GURDAS VLOG channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਲੈ ਕੇ ਆਏ ਹਾਂ ਜੀ ਰੈਸਪੀ ਹੈ ਵੇਸਣ ਦੀ ਦੋਧੀ। ਦੋਧੀ ਕਹਿ ਲਓ ਤੁਸੀਂ, ਸ਼ੀਰਾ ਕਹਿ ਲਓ, ਕੁਛ ਵੀ ਕਹਿ ਸਕਦੇ ਹੋ। ਕਹਿੰਦੇ ਨੇ ਵੀ ਸਰਦੀ ਆਈ ਵੀ ਮਾੜੀ ਤੇ ਸਰਦੀ ਗਈ ਵੀ ਮਾੜੀ। ਇਸ ਜਾਂਦੀ ਸਰਦੀ ਦੇ ਵਿੱਚ ਜਿਸ ਤਰ੍ਹਾਂ ਕਿ ਹਲਕਾ ਹਲਕਾ ਜ਼ੁਕਾਮ ਲੱਗ ਜਾਂਦਾ, ਖਾਂਸੀ ਹੋ ਜਾਂਦੀ ਹੈ ਜਾਂ ਬੁਖਾਰ ਹੋ ਜਾਂਦਾ ਜਾਂ ਛਾਤੀ ਦੇ ਵਿੱਚ ਰੇਸ਼ਾ ਜਾਂ ਬਲਗਮ ਜੰਮ ਜਾਂਦੀ ਆ। ਇਹਨਾਂ ਸਾਰੀਆਂ ਛੋਟੀਆਂ-ਛੋਟੀਆਂ ਬਿਮਾਰੀਆਂ ਨੂੰ ਦੂਰ ਕਰਨ ਵਾਸਤੇ ਅੱਜ ਦੀ ਆਪਾਂ ਜਿਹੜੀ ਰੈਸਪੀ ਲੈ ਕੇ ਆਏ ਹਾਂ ਜੀ ਦੋਧੀ। ਤੇ ਦੋਧੀ ਬਣਾਉਣ ਵਾਸਤੇ ਆਪਾਂ ਜੋ ਸਮਾਨ ਲਿਆ ਤੁਹਾਨੂੰ ਆਪਾਂ ਇੱਕ ਵਾਰੀ ਦਿਖਾ ਦਿੰਦੇ ਹਾਂ। ਅੱਧੀ ਕੌਲੀ ਲਈ ਹੈ ਜੀ ਆਪਾਂ ਵੇਸਣ ਦੀ, ਤੇ ਜਿੰਨਾ ਆਪਾਂ ਵੇਸਣ ਲਿਆ ਓਨਾ ਹੀ ਆਪਾਂ ਗੁੜ ਲਿਆ। ਤੁਸੀਂ ਮਿੱਠਾ ਘਾਟਾ ਵਧਾ ਵੀ ਸਕਦੇ ਹੋ। ਤੇ ਇੱਕ ਗਲਾਸ ਲਿਆ ਆਪਾਂ ਦੁੱਧ ਦਾ। ਦੇਸੀ ਘਿਓ ਆਪਾਂ ਇੱਕ ਕੜਛੀ ਪਾ ਕੇ ਕੜਾਹੀ ਵਿੱਚ ਰੱਖਤੀ ਹੈ ਗਰਮ। ਤੇ ਸਭ ਤੋਂ ਪਹਿਲਾਂ ਆਪਾਂ ਹੁਣ ਭੁੰਨ ਲੈਂਦੇ ਹਾਂ ਜੀ ਵੇਸਣ ਨੂੰ। ਵੇਸਣ ਨੂੰ ਪਾ ਪਾ ਕੇ ਘਿਓ ਦੇ ਵਿੱਚ ਤੇ ਆਪਾਂ ਬਿਲਕੁਲ ਘੱਟ ਸੇਕ ਦੇ ਉੱਤੇ ਇਹਨੂੰ ਭੁੰਨ ਲਾਂਗੇ, ਥੋੜ੍ਹਾ ਜਿਹਾ ਇਹਦਾ ਕਲਰ ਚੇਂਜ ਹੋਣ ਤੱਕ। ਤੇ ਇਹਦੇ ਵਿੱਚ ਗੁਠਲੀ ਕੋਈ ਨਹੀਂ ਰਹਿਣੀ ਚਾਹੀਦੀ। ਆਪਾਂ ਇਸ ਤਰ੍ਹਾਂ ਕੜਛੀ ਦੇ ਨਾਲ ਇਹਨੂੰ ਸਾਰੀ ਨੂੰ ਫੇਹ ਦਾਂਗੇ ਵੇਸਣ ਨੂੰ। ਬਿਲਕੁਲ ਸਿੰਪਲ ਜਿਹਾ ਆਪਾਂ ਵੇਸਣ ਦਾ ਜਿਹੜਾ ਸ਼ੀਰਾ ਜਾਂ ਦੁੱਧ ਕੁਛ ਵੀ ਕਹੋ ਤੇ ਬਣਾਵਾਂਗੇ। ਇਹਦੇ ਵਿੱਚ ਕੋਈ ਆਪਾਂ ਡਰਾਈ ਫਰੂਟ ਨਹੀਂ ਪਾਉਣਾ, ਕੁਛ ਨਹੀਂ ਪਾਉਣਾ, ਸਿੰਪਲ ਜਿਹਾ ਬਣਾ ਕੇ ਆਪਾਂ ਦੁੱਧ ਦੀ ਜਿਹੜੀ ਆਪਣੇ ਖਾਂਸੀ ਜ਼ੁਕਾਮ ਵਾਸਤੇ। ਵੇਸਣ ਜਿਹੜਾ ਭੁੱਜਣਾ ਸਟਾਰਟ ਹੋ ਗਿਆ। ਵੇਸਣ ਦੀ ਮੇਰੀ ਨਿਸ਼ਾਨੀ ਇਹ ਆ ਵੀ ਜਦੋਂ ਇਹਦੀ ਖੁਸ਼ਬੂ ਆਉਣੀ ਸਟਾਰਟ ਹੋ ਜੇ ਤੇ ਸਮਝੋ ਕਿ ਵੇਸਣ ਜਿਹੜਾ ਆਪਣਾ ਭੁੱਜ ਕੇ ਬਿਲਕੁਲ ਤਿਆਰ ਹੋ ਗਿਆ। ਤੁਸੀਂ ਦੇਖ ਸਕਦੇ ਹੋ ਵੇਸਣ ਦਾ ਪੂਰਾ ਕਲਰ ਚੇਂਜ ਹੋ ਗਿਆ। ਹੁਣ ਆਪਾਂ ਇਸ ਸਟੇਜ ਤੇ ਪਾਵਾਂਗੇ ਜੀ ਅੱਧਾ ਚਮਚ, ਅੱਧੇ ਤੋਂ ਵੀ ਘੱਟ ਆਪਾਂ ਲਈ ਆ ਹਲਦੀ, ਘਰ ਦੀ ਪੀਸੀ ਹੋਈ ਹਲਦੀ ਆ, ਇਹ ਤੁਸੀਂ ਜ਼ਰੂਰ ਪਾਇਓ ਸ਼ੀਰੇ ਦੇ ਵਿੱਚ, ਬਹੁਤ ਵਧੀਆ ਇਹਦੇ ਨਾਲ ਜਿਹੜਾ ਫਾਇਦਾ ਮਿਲਦਾ। ਤੇ ਨਾਲ ਹੀ ਹੁਣ ਆਪਾਂ ਪਾ ਦਾਂਗੇ ਜੀ ਗੁੜ। ਗੁੜ ਦੀ ਜਗ੍ਹਾ ਤੁਸੀਂ ਖੰਡ ਵੀ ਪਾ ਸਕਦੇ ਹੋ, ਪਰ ਜਿੰਨਾ ਫਾਇਦਾ ਸਾਨੂੰ ਗੁੜ ਦਾ ਓਨਾ ਖੰਡ ਦਾ ਨਹੀਂ ਮਿਲਦਾ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਖੋਰ ਲੈਂਦੇ ਹਾਂ। ਤੇ ਦੁੱਧ ਜਦੋਂ ਵੀ ਲੈਣਾ ਠਾਰ ਪੰਜਵਾਂ ਦੁੱਧ ਲੈਣਾ, ਬਿਲਕੁਲ ਕੋਸਾ ਜਿਹਾ ਦੁੱਧ ਲੈਣਾ, ਠੰਡਾ ਦੁੱਧ ਨਹੀਂ ਸ਼ੀਰੇ ਦੇ ਵਿੱਚ ਪਾਉਣਾ। ਦੁੱਧ ਪਾਉਣ ਤੋਂ ਬਾਅਦ ਆਪਾਂ ਸੇਕ ਆ ਜਿਹੜਾ ਬਿਲਕੁਲ ਘਟਾ ਦਾਂਗੇ ਜੀ। ਬਿਲਕੁਲ ਘੱਟ ਸੇਕ ਦੇ ਉੱਤੇ ਆਪਾਂ ਮੱਠੀ ਮੱਠੀ ਅੱਗ ਦੇ ਉੱਤੇ ਆਪਾਂ ਦੁੱਧ ਨੂੰ ਸੁਕਾਵਾਂਗੇ। ਤੇ ਲਓ ਜੀ, ਦੋਧੀ ਨੂੰ ਜਿਹੜਾ ਵੇਸਣ ਦੀ ਆਪਾਂ ਬਣਾਈ ਹੈ, ਇਹਨੂੰ ਇੱਕ ਉਬਾਲ ਆ ਚੁੱਕਿਆ। ਹੁਣ ਇਸ ਸਟੇਜ ਤੇ ਤੁਸੀਂ ਚਾਹੋ ਤੇ ਇਹਨੂੰ ਥੋੜਾ ਸੰਘਣਾ ਵੀ ਕਰ ਸਕਦੇ ਹੋ ਤੇ ਇਹਨੂੰ ਥੋੜਾ ਜਿਹਾ ਹੋਰ ਪਤਲਾ ਵੀ ਕਰ ਸਕਦੇ ਹੋ, ਪਰ ਜਿੰਨਾ ਪਤਲਾ ਹੋਵੇ ਓਨਾ ਫਰਕ ਜਿਹੜਾ ਜ਼ਿਆਦਾ ਪੈਂਦਾ ਤੇ ਨਾਲੇ ਵਧੀਆ ਲੱਗਦੀ ਹੈ ਪੀਣ ਵਿੱਚ। ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਜੀ, ਗਰਮ ਗਰਮ ਕੱਪਾਂ ਦੇ ਵਿੱਚ ਪਾ ਕੇ ਸਰਵ ਕਰਦੇ ਹਾਂ।
ਚਲੋ ਜੀ, ਵੇਸਣ ਦੀ ਦੋਧੀ ਆਪਣੀ ਬਣ ਕੇ ਬਿਲਕੁਲ ਤਿਆਰ ਹੋ ਗਈ ਹੈ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਬਣੀ ਆ। ਇਹਨੂੰ ਤੁਸੀਂ ਰੋਜ਼ ਇੱਕ ਤੋਂ ਦੋ ਟਾਈਮ ਤੁਸੀਂ ਬਣਾ ਕੇ ਇਹਨੂੰ ਪੀ ਸਕਦੇ ਹੋ। ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਇਹ ਤਿਆਰ ਹੋਈ ਆ। ਚੱਲਦੀ ਸਰਦੀ ਦੇ ਵਿੱਚ ਵੀ ਪੀਣਾ ਇਹਨੂੰ ਬਹੁਤ ਸਿਹਤ ਵਾਸਤੇ ਬਹੁਤ ਹੀ ਵਧੀਆ ਰਹਿੰਦਾ। ਤੇ ਜੇਕਰ ਤੁਹਾਨੂੰ ਅੱਜ ਦੀ ਰੈਸਪੀ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।